ਬੋਕ ਰੱਖ ਲਈ ਹੋਰ ਦੇ ਦਾਂਗੇ ਬੋਕ ਲਾਹੌਰੋਂ ਲਿਆ ਕੇ ਤੈਨੂੰ ਬੋਕ ਛੱਡੂ ਇਹ
ਹੋਰ ਲਿਆਵਾਂਗੇ ਚਾਹੇ 10 ਲੈ ਲਈ ਆ
ਚੱਲ ਦਿਖਾ ਦੇ ਦਿਖਾ ਦੇ Raju
ਇਹੋ ਜੇ ਬੋਕ ਕਦੇ ਕਾਹਨੂੰ ਛੱਡੇ ਨੇ ਆਪਾਂ ਨੇ। ਲੈ, ਛੱਡ ਬੋਕ ਨੂੰ ਥੱਲੇ।
ਉਹ ਦੇਖੀ ਜਾਂਦੀ ਆ ਫਿਰ ਹੁਣ।
ਧਰਤੀ ਵੀ ਖੜੀ ਹੱਲੇ। ਕਰਾਈਏ ਤੇਰੀ ਬੱਲੇ ਬੱਲੇ।
ਹੋਰ ਸਾਰੇ ਥੱਲੇ ਥੱਲੇ।
ਹਾਂ।
ਮਾਰਦਾ ਫਿਰਦਾ ਟੱਲੇ।
ਕੱਦ ਵਿੱਚ ਤਾਂ ਹੈਗਾ ਸਿਆਣ ਨਹੀਂ
ਬੱਕਰੇ ਦੇ ਕੱਦ ਪੇਟ ਬਹੁਤ ਸੀ
ਭਰਿਆ ਨਹੀਂ ਹੁੰਦਾ ਬੱਕਰਾ ਭਰਿਆ ਹੁੰਦਾ
ਚੱਲਦਾ ਬੱਕਰਾ ਭਰਿਆ ਹੁੰਦਾ ਇਹੀ ਬੱਕਰਾ ਆਪੇ ਉਹ ਦੀਦਾ ਫਿਰ।
ਲਾਉਣ ਵਾਲਾ ਪੈ
ਉਹ ਕੀ ਹੁੰਦਾ ਇਹਦਾ ਸ਼ੌਕ ਪੂਰਾ ਹੋ ਜੂ।
ਅਸੀਂ ਇੱਧਰੋਂ ਆਏ ਜਲੰਧਰੋਂ।
ਲੈ ਲੈ ਯਾਰ ਤੂੰ
ਜਲੰਧਰ ਲਾਕਾ
20000 ਦਾ ਲਿਆ ਯਾਰ ਜੇ ਰੱਖਣੀ ਹੈ ਜਾ ਕਨੇ ਵੀ
ਨਹੀਂ
Raju ਤੂੰ ਬੋਲ।
ਹਾਂ
ਹੈ
ਤੂੰ ਬੋਲ
ਦੇਖੀ ਜੋ ਆਪਾਂ।
ਮੈਂ ਬੋਲਾਂ 8000 ਦਾ ਦੇ।
ਨਹੀਂ ਬੜਾ ਫਰਕ ਹੈ ਬੜਾ ਫਰਕ ਹੈ
ਚਲੋ ਮੁੰਡਿਓ
ਹਜੇ ਦੁੱਧ ਚੰਗਾ ਤੇ ਪਾਲਣਾ ਪਊ ਇਹ।
ਪਲਿਆ ਪਿਆ Raju
ਪਾਲਣ ਦਾ ਬੋਲ ਹੈ
ਹਾਂ
ਪਾ ਦੇ 500 ਹੋਰ
ਪਲਿਆ ਪਿਆ ਵੱਡੇ ਭਾਈ।
ਫੇਰ ਤੇਰੀ ਮਰਜ਼ੀ ਹੈ ਲੈ ਜਾ ਖਾਨ ਸਾਹਿਬ ਕਿਉਂ?
ਪੰਜ 500 ਹੋਰ ਪਾ ਕਹਿੰਦਾ ਜੀ।
500 ਪਾ ਦੇ ਹੋਰ ਜਾ
ਉਹ 500 ਨਾਲ ਨਹੀਂ
ਜਾਂ ਪਾਤਾ। ਜਾਂ ਨੌਵੇਂ ਪਾਤਾ।
ਬਸ ਉਹ ਫੜ ਉਹ ਲੈ ਉਰੇ ਕਰ ਲੈ ਉਹ ਫੜ।
ਕੱਕ
ਹੂੰ
ਇਹਨੂੰ ਫੜਾ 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 ਇਹਨੂੰ
ਲੈ ਫੜ ਲਾ ਬਸ।
ਜਾ ਹੋ ਗਿਆ 9000 ਦਾ।
9000 ਦਾ ਨਹੀਂ ਕਾਹਨੂੰ 9000 ਥੋੜਾ
ਉਹ ਬਾ ਠੀਕ ਆ।
ਉਹ ਐਂ ਕਰ
ਯਾਰ
ਉਹ ਠੀਕ
Raju ਪੂਰੀ ਕਾਪੀ ਦਾ ਕਰ ਦੇ ਯਾਰ।
ਉਹ ਯਾਰ ਐਵੇਂ ਕਮਲਾ ਹੋਇਆ
ਹੋਰ
500 500 ਦਾ
ਯਾਰ
ਕਰਦੇ ਪੂਰੀ ਕਾਪੀ ਦਾ
ਫੜਾ ਦੇ ਯਾਰ
ਉਹ ਤੂੰ ਇੱਕ ਤਾਂ ਬੋਲ ਆਲੇ ਦੁਆਲੇ ਹੋ ਗਏ
ਬਾ Raju ਨੂੰ ਵੀ ਦੇਣੇ ਆ
ਪੂਰੀ ਕਾਪੀ ਦਾ ਕਰਦੇ ਯਾਰ ਪੂਰੀ ਕਾਪੀ ਦਾ ਲੈ ਯਾਰ
ਨਹੀਂ ਉਹਨਾਂ ਨੂੰ ਪੁੱਛੇ ਬਿਨਾ ਨਹੀਂ ਪੁੱਛੇ ਬਿਨਾ ਨਹੀਂ ਕਰਦਾ। ਕਿਉਂ ਬਾਈ ਚੱਲੋਗੇ?
ਹੈਂ ਨੌ ਕਰ ਤਾਂ ਪੂਰ ਨੌ ਸਹੀ ਆ ਹੁਣ।
ਪੂਰੀ ਕਾਪੀ ਦਾ ਕਹਿੰਦੇ
ਉਹ ਨਹੀਂ ਯਾਰ ਤੇਰੇ ਤੈਨੂੰ ਦੇਣ ਵਾਲੀ ਗੱਲ ਕਰੀਏ ਪੂਰੀ ਕਾਪੀ ਦਾ ਦੇਵਾਂਗੇ।
ਨਾ ਨੌ ਦਾ ਨਹੀਂ ਦੇਣਾ ਨੀ Raju ਉਹਨੇ 15000 ਮੰਗਿਆ।
20 ਮੰਗਿਆ ਮੰਮਾ
ਆਪਾਂ 20 ਮੰਗਿਆ
ਹੁਣ 20 ਮੰਗਿਆ 10000 ਆਪਾਂ ਘੱਟ ਦੇਣ
20 ਮੰਗਿਆ
ਉਹ ਅੱਧ ਅੱਧ ਕਰਤਾ ਹਾਂ
ਤੇਰਾ ਮਾਣ ਕਰਿਆ Raju.
ਚਲ ਕੋਈ ਨਾ ਮੇਰਾ ਤਾਂ ਕਰਦੇ ਹੋ ਸ਼ਾਬਾਸ਼ ਤੁਹਾਡੇ।
ਹਾਂ
ਹਾਂ
ਜਾਂ ਹੋ ਗਿਆ 10000 ਦਾ।
ਨਹੀਂ ਠੀਕ ਆ ਨੌ ਦਾ ਦਵਾ ਦੇ ਨੌ ਦਾ ਯਾਰ
ਉਹ ਅਹ, ਇਹ ਤਾਂ ਗਰੀਬ ਆਦਮੀ
ਕੀ
ਤੇਰੇ ਸਾਹਮਣੇ ਉਧਰ ਵੀ
ਉਹ ਯਾਰ 20
ਮਾਮਾ ਮਾਮਾ
ਓਏ ਉਹ
ਬੱਕਰੇ
ਇੱਕ
ਮੰਗ ਕੇ ਅਸੀਂ 10000
ਚੰਗੇ ਨੇ
ਗੱਲ ਹੋਰ ਸੁਣ ਲੈ ਮੇਰੀ ਗੱਲ ਸੁਣ ਇੰਨੇ
ਉਹ 10000 ਘਟਾਦਾ ਮੈਂ
ਓਏ ਬੱਕਰੇ
ਬੰਦੇ ਨੇ ਕਹਿਤਾ
ਤੁਹਾਡੇ ਵਾਸਤੇ
ਚੰਗੇ ਬੱਕਰੇ ਨੇ
ਠੀਕ ਹੈ ਨਾ
ਚੰਗੇ ਬੱਕਰੇ ਦਾ ਮੈਂ ਹੁਣ ਹੈ ਆਲੇ ਕਹੂੰ
ਬੱਕਰਾ
ਤੁਸੀਂ ਕਹਿਤਾ
ਦਾ
ਬੱਕਰਾ ਉਹ ਕਿੱਡੇ ਵਧੀਆ ਪਾਕਿਸਤਾਨੀ ਬਰੀਡ
ਲੈ ਫੜ ਤੇਰਾ ਨਾ ਮੇਰਾ 95 ਹੋ ਗਿਆ ਨਾ ਬਸ
ਚਲੋ ਫੜ ਸਾਡੇ ਨੂੰ ਬਾਬਾ ਚੱਕ ਠੀਕ ਆ
ਚੱਲ ਬਾਬਾ ਠੀਕ ਆ ਚੱਲ ਫੜ ਲਾ ਫੜ ਲਾ
ਠੀਕ ਆ ਬਾਬਾ
ਬਾਬਾ
ਫੜ ਲੈ ਯਾਰ
ਕਹਿਤਾ ਨਾ ਇਹਨਾਂ ਮਾਮਾ ਚਿੱਟੀ ਦਾੜੀ ਨਹੀਂ ਬੋਲਣਾ ਆਪਾਂ ਤੂੰ ਵੀ
ਫੜ ਲਾ ਫੜ ਲਾ
ਆ ਬੱਕਰੇ ਦਾ ਬੱਚਾ ਹੈ ਵੇਚਤਾ ਇਹ ਤਾਂ।
ਕਿੰਨੇ ਦਾ?
ਪਤਾ ਨਹੀਂ ਪਿਆ ਤਾਂ ਸਾਢੇ ਨੌ।
ਅੱਟ ਨਹੀਂ ਮੈਂ ਦੇਣਾ। ਮੈਂ ਤੈਨੂੰ ਮੈਂ ਹੁਣ ਲਾ ਕੀ ਮਾਮਾ ਕਿਵੇਂ
ਠੀਕ ਹੋ ਮਹਾਰਾਜ? ਖੁਸ਼ ਹੋ
ਉਹਨੇ ਤੇਰੇ ਕੋਈ ਹਿਸਾਬ ਆ ਲੈ ਹੁਣ।
ਸਾਢੇ ਨੌ ਆ ਉਹ ਚੱਲ ਕੋਈ ਨੀ ਹੁਣ।
ਨਾ ਨਾ। ਉਹ ਯਾਰ ਫੇਰ ਉਹੀ ਗੱਲ
ਉਹ ਪਾ ਉਹ ਕੋਈ ਨਾ
ਉਹ ਕੋਈ ਨੀ ਚੱਲ
ਨਾਲੇ ਕਰਕੇ ਪੂਰਾ ਨਾਲੇ ਮੈਂ ਉਹ ਜਿਹਨੇ ਮੈਂ ਨਹੀਂ ਮਾਮਾ ਯਾਰ ਦੇਣਾ ਹੈਗਾ
ਉਹ ਨਹੀਂ ਉਹ ਕੋਈ ਨਾ ਉਹ ਕੋਈ ਨਾ ਉਹ ਕੋਈ ਨਾ।
ਉਹ ਗਿਣ ਗਿਣ ਤੂੰ ਐ ਨਾ ਕਰ
ਪੰਜ ਚਾਰ ਸੌ ਪਿੱਛੇ
ਸਿੱਧਾ 10000 ਕਢਾ ਕੇ ਯਾਰ ਉਹੀ ਗੱਲਾਂ ਕਰਨ ਲੱਗੇ।
ਪੰਜ ਚਾਰ ਪਿੱਛੇ ਨਾ ਰੌਲਾ ਪਾਇਆ ਕਰੋ
ਹੋਰ
ਉਹ ਤੂੰ ਐ Raju ਦਾ ਹੁਣ ਮਾਨ ਤਾਨ ਰੱਖਿਆ।
ਪਹਿਲਾਂ 10000 ਤਾਂ ਊਂ ਕਢਾ ਲਾ 10000 ਚੋਂ 500 ਫੇਰ
ਉਹ ਕਹਿੰਦਾ ਤੂੰ ਦਿੰਦਾ ਨਹੀਂ ਹੁਣ
ਬਸ ਉਹ ਕਹਿੰਦਾ ਦਸ ਦਾ ਬਸ ਉਹ ਤੁਸੀਂ ਲੈ ਜਾਓ ਕੋਈ ਨਾ
ਹੋਰ ਯਾਰ ਐਵੇਂ ਬੱਚਾ ਦਾ।
ਲੈ ਜਾਓ ਲੈ ਜਾ ਤੇ ਮੇਰਾ ਤਾਂ ਕਰਾ ਦੇ ਕੋਈ ਮਾਨਤਾ ਨਾ।
ਉਹ ਲੈ ਕੇ ਜਾਓ ਲੈ ਜਾਓ ਹੁਣ ਲੈ ਜਾਓ ਜਾ ਕੇ।